ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਦਸਵੀਂ ਗੁਰਦੁਆਰਾ ਦੇਗਸਰ ਸਾਹਿਬ ਲੁਧਿਆਣਾ ਦੇ ਲਾਗੇ ਪੈ ਜਾਂਦਾ ਗਾ। ਕਰੋ ਦਰਸ਼ਨ। ਇਸ ਅਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸੋਲਾਂ ਸੌ ਪਝੱਤਰ ਬਿਕਰਮੀ ਦੇ ਵਿੱਚ ਆਏ ਸਨ ਤੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਸਤਾਰਾਂ ਸੌ ਇਕਾਹਠ ਦੇ ਵਿੱਚ। ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਆ ਜੋ ਇਹ ਤਿੰਨ ਇਤਿਹਾਸਾਂ ਦੇ ਨਾਲ ਸੰਬੰਧਿਤ ਆ। ਤੇ ਪਹਿਲਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਦੂਸਰਾ ਸ੍ਰੀ ਗੁਰੂ ਹਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੇ ਫਿਰ ਇੱਥੇ ਨਹਿਰ ਕੱਢੀ ਗਈ ਸੀ, ਉਹਦੇ ਸੰਬੰਧ ਦੇ ਵਿੱਚ ਵੀ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵੀਹ ਫੱਗਣ ਨੂੰ ਸੋਲਾਂ ਸੌ ਪਝੱਤਰ ਬਿਕਰਮੀ ਨੂੰ ਇੱਥੇ ਆਏ ਸਨ ਤੇ ਗੁਰੂ ਸਾਹਿਬ ਜੀ ਕੋਲ ਸੱਤ ਤੋਫਾਂ ਤੇ ਗਿਆਰਾਂ ਸੌ ਘੋੜਸਵਾਰ ਸਨ। ਗੁਰੂ ਸਾਹਿਬ ਜਦ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਛੁਡਵਾ ਕੇ ਆਏ ਸਨ ਤੇ ਗੁਰੂ ਸਾਹਿਬ ਦੇ ਬਵੰਜਾ ਕਲੀਆਂ ਵਾਲਾ ਚੋਲਾ ਪਾਇਆ ਸੀ ਤੇ ਗੁਰੂ ਸਾਹਿਬ ਇਸ ਅਸਥਾਨ ਤੇ ਰੁਕੇ ਸਨ। ਤੇ ਇੱਥੇ ਇੱਕ ਬੇਰੀ ਵੀ ਮੌਜੂਦ ਹੈ, ਜਿਸ ਦੇ ਨਾਲ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ ਤੇ ਇੱਥੇ ਹੀ ਗੁਰੂ ਸਾਹਿਬ ਨੇ ਦਮ ਲਿਆ ਸੀ, ਜਿਸ ਨੂੰ ਦਮਦਮਾ ਸਾਹਿਬ ਵੀ ਕਿਹਾ ਜਾਂਦਾ। ਬਾਅਦ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਉੱਚ ਦੇ ਪੀਰ ਬਣ ਕੇ ਗਿਆਰਾਂ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਨੂੰ ਇੱਥੇ ਆਏ ਸਨ ਤੇ ਆਪ ਜੀ ਦੇ ਨਾਲ ਭਾਈ ਦਇਆ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ, ਭਾਈ ਨਬੀ ਖਾਂ ਤੇ ਭਾਈ ਗਨੀ ਖਾਨ ਸਨ। ਜਿਸ ਬੇਰੀ ਦੇ ਗੁਰੂ ਸਾਹਿਬ ਜੀ ਨੇ ਆ ਕੇ ਘੋੜਾ ਬੰਨ੍ਹਿਆ ਸੀ ਤੇ ਉੱਥੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆ ਕੇ ਆਪਣਾ ਪਲੰਘ ਰਖਵਾਇਆ ਸੀ ਤੇ ਇੱਥੇ ਫਿਰ ਦੇਗ ਵਰਤਾਈ ਗਈ ਤੇ ਜਿਸ ਦਾ ਨਾਮ ਗੁਰਦੁਆਰਾ ਦੇਗਸਰ ਸਾਹਿਬ। ਉਹੀ ਬੇਰੀ ਆ ਜਿੱਥੇ ਗੁਰੂ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ ਤੇ ਆਪਣਾ ਗੁਰੂ ਸਾਹਿਬ ਜੀ ਨੇ ਪਲੰਘ ਰਖਵਾਇਆ ਸੀ। ਤੇ ਇਸ ਸਥਾਨ ਤੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਮੁਰਾਦਾਂ ਵੀ ਪੂਰੀਆਂ ਹੁੰਦੀਆਂ, ਜੋ ਮਤਲਬ ਕਿ ਸ਼ਰਧਾ ਭਾਵਨਾ ਦੇ ਨਾਲ ਇੱਥੇ ਕੋਈ ਸੁੱਖਣਾ ਸੁੱਖਦਾ। ਅਤੇ ਇਸ ਬੇਰੀ ਦੇ ਨਾਲ ਅਠਾਰਾਂ ਸੌ ਚੁਰੰਜਾ ਈਸਵੀ ਦਾ ਵੀ ਇਤਿਹਾਸ ਸੰਬੰਧਿਤ ਆ, ਜਦੋਂ ਇਸ ਦੇ ਗੁਰਦੁਆਰਾ ਸਾਹਿਬ ਦੇ ਨਾਲ ਨਹਿਰ ਲੰਘ ਰਹੀ ਆ ਤੇ ਉਸ ਦੇ ਸਰਵੇ ਹੁੰਦੇ ਸੀ ਤੇ ਉਦੋਂ ਦਾ ਇੱਕ ਅੰਗਰੇਜ਼ ਸੀ ਜਿਸ ਨੇ ਇਸ ਬੇਰੀ ਨੂੰ ਵੱਢਣ ਦੀ ਕੋਸ਼ਿਸ਼ ਕੀਤੀ ਸੀ। ਇਸ ਬੇਰੀ ਦੇ ਵਿੱਚੋਂ ਖੂਨ ਨਿਕਲਣ ਲੱਗ ਗਿਆ ਸੀ, ਕਿਉਂਕਿ ਜਿੱਥੇ ਗੁਰੂ ਸਾਹਿਬ ਦੀ ਬਖਸ਼ਿਸ਼ ਆ ਉਹ ਪੂਜਣਯੋਗ ਹੋ ਜਾਂਦੀ ਹੈ ਚੀਜ਼। ਤੇ ਇਸ ਬੇਰੀ ਨੂੰ ਵੱਢਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਨਾਲ ਉਹ ਅੰਗਰੇਜ਼ ਅੱਖੋਂ ਅੰਨ੍ਹਾ ਹੋ ਗਿਆ ਤੇ ਬਾਅਦ ਵਿੱਚ ਉਸ ਨੂੰ ਜਦੋਂ ਦੱਸਿਆ ਗਿਆ ਤੇ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਤੇ ਉਸ ਨੇ ਫਿਰ ਇਕਵੰਜਾ ਰੁਪਈਆਂ ਦੀ ਦੇਗ ਕਰਵਾਈ ਤੇ ਉਹ ਫਿਰ ਸੁਜਾਖਾ ਹੋ ਗਿਆ। ਤੇ ਇਸੇ ਕਰਕੇ ਜਿੱਥੇ ਹੁਣ ਇਹ ਬੇਰੀ ਆ, ਉੱਥੋਂ ਵਲ ਖਾ ਕੇ ਨਹਿਰ ਲੰਘ ਤੇ ਸੰਗਤਾਂ ਦੀਆਂ ਬਹੁਤ ਆਸਾਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ। ਤੇ ਇਹ ਗੁਰਦੁਆਰਾ ਸਾਹਿਬ ਨਹਿਰ ਦੇ ਕੰਢੇ ਤੇ ਜਮਾਂ ਬਣਿਆ ਹੋਇਆ ਹੈ ਤੇ ਜਰੂਰ ਦਰਸ਼ਨ ਕਰਨੇ ਵਾਹਿਗੁਰੂ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਇਹ ਚੰਡੀਗੜ੍ਹ ਨੂੰ ਜਦੋਂ ਜਾਂਦੇ ਆ, ਲੁਧਿਆਣੇ ਤੋਂ ਚੰਡੀਗੜ੍ਹ ਨੂੰ ਜਾਂਦੇ ਆ, ਤੇ ਉਸ ਰਾਹ ਤੇ ਇਹ ਗੁਰਦੁਆਰਾ ਸਾਹਿਬ ਸਥਿਤ ਹੈ। ਕਰੋ ਦਰਸ਼ਨ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸੰਗਤ ਜੀ, ਇਹ ਗੁਰੂ ਘਰ ਦਾ ਲੰਗਰ ਘਰ ਹੈ, ਜਿੱਥੇ ਮਤਲਬ ਕਿ ਸੰਗਤਾਂ ਆਪਣੀਆਂ ਸ਼ਰਧਾ ਭਾਵਨਾ ਨਾਲ ਲੰਗਰ ਛਕਦੀਆਂ। ਕਰੋ ਦਰਸ਼ਨ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।